20-20 ਕਿਲੋ ਇੱਕ ਇੱਕ ਮਣ ਜਿਹੜਾ ਲੋਹਾ ਹੈਗਾ, ਇਹ ਆਪਣੀ ਬਾਡੀ ਤੇ ਲੱਦ ਕੇ ਤੁਰਦੇ ਨੇ।
ਉਹ ਗੋਲੀਆਂ ਜਿਹੜੀਆਂ ਅਸੀਂ ਆਪਣੇ ਹਿੱਕ ਤੇ ਡੱਕੀਆਂ ਜੀ, ਉਹ ਤਾਂ ਹੀ ਅਸੀਂ ਅੱਗੇ ਗਏ ਸੀ ਵੀ ਕਿਸਾਨ ਵੀਰਾਂ ਨੂੰ ਕੋਈ ਸੱਟ ਨਾ ਵੱਜੇ।
ਹਾਂ,
ਇਹ ਮੀਟਿੰਗ ਜਿਹੜੀ ਇੱਥੇ ਸ਼ੰਭੂ ਬਾਰਡਰ ਤੇ ਹੋ ਰਹੀ ਹੈ ਨਾ ਜੀ, ਇਹ ਸਿਰਫ ਟਾਈਮ ਡਾਂਗੀ ਟਪਾ ਰਹੇ ਆ।
ਹਾਂਜੀ।
ਇਹ ਸਾਰਿਆਂ ਦੇ ਮਸਲੇ ਇਕੱਠੇ ਹੀ ਆ ਜੀ। ਜੇ ਕਿਸਾਨ ਜਿਉਂਦਾ ਰਹੂਗਾ ਤੇ ਤਾਂ ਹੀ ਸਾਰਿਆਂ ਦੇ ਘਰਾਂ 'ਚ ਰੋਟੀ ਪਹੁੰਚਣੀ ਆ ਜੀ। ਉਹ ਗੋਲੀਆਂ ਅੰਨ੍ਹੇਵਾਹ ਨਹੀਂ ਵਰਾਉਂਦੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਕੀ ਕਰ ਰਹੇ ਆ ਕੀ ਨਹੀਂ। ਉਹ ਵਾਅਦਾ ਕਰਦੇ ਆ, ਉਹ ਜ਼ੁਲਮ ਕਰਦੇ ਆ, ਉਹ ਗਲਤੀਆਂ ਕਰਦੇ ਆ। ਕਿਸਾਨ ਤਾਂ ਸਿਰਫ ਉਹਨਾਂ ਦਾ ਡਟ ਕੇ ਮੁਕਾਬਲਾ ਕਰ ਰਿਹਾ।
ਜਦੋਂ ਵੀ ਕਿਤੇ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਚੱਕਣ ਦੀ ਗੱਲ ਆਉਂਦੀ ਹੈ ਤਾਂ ਗੁਰੂ ਦੀ ਲਾਡਲੀ ਫੌਜ ਦਾ ਜ਼ਿਕਰ ਜ਼ਰੂਰ ਸਾਹਮਣੇ ਆਉਂਦਾ। ਤਾਂ ਗੁਰੂ ਦੀ ਲਾਡਲੀ ਫੌਜ ਸ਼ੰਭੂ ਬਾਰਡਰ ਤੇ ਤੀਜਾ ਦਿਨ ਹੈ ਤੇ ਤੀਜੇ ਦਿਨ ਇੱਕ ਲਗਾਤਾਰ ਇੱਕ ਸਪੋਰਟਸ ਮੋਟਰਸਾਈਕਲ ਲਗਾਤਾਰ ਪੁਲਿਸ ਨੂੰ ਚਕਮੇ ਦਿੰਦਾ ਹੋਇਆ, ਗੋਲ-ਗੋਲ ਘੁੰਮਦਾ ਹੋਇਆ ਦਿਖਾਈ ਦਿੱਤਾ ਸੀਗਾ। ਤੇ ਉਹ ਮੋਟਰਸਾਈਕਲ ਤੇ ਸਵਾਰ ਇੱਕ ਨਿਹੰਗ ਸਿੰਘ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹ ਖੜੇ ਨੇ ਸ਼ੰਭੂ ਬਾਰਡਰ ਤੋਂ ਠੀਕ ਬਿਲਕੁਲ ਪਹਿਲਾਂ। ਪੁਲਿਸ ਅੱਜ ਥੋੜੀ ਸ਼ਾਂਤ ਹੈਗੀ ਆ ਕਿਉਂਕਿ ਕਿਸਾਨਾਂ ਦੀ ਅੱਜ ਮੀਟਿੰਗ ਹੈਗੀ ਆ। ਆ ਤੁਹਾਡਾ ਨੰਬਰ ਮੋਟਰਸਾਈਕਲ ਦਾ ਹਰਿਆਣੇ ਦਾ, ਹਰਿਆਣੇ ਦੇ ਤੁਸੀਂ punjab ਦੇ?
ਹਾਂ ਜੀ, ਮੈਂ ਹਰਿਆਣੇ ਦਾ ਜੀ, ਜੇ ਕਹੋਗੇ ਹਰਿਆਣੇ ਵੀ ਮੈਂ ਬੋਲ ਦੂੰਗਾ।
ਕਿਹੜੀ ਜਗ੍ਹਾ?
ਯਮੁਨਾ ਨਗਰ ਜ਼ਿਲ੍ਹਾ ਜੀ ਆਪਣਾ।
ਯਮੁਨਾ ਨਗਰ। ਤੇ ਕਿਸਾਨਾਂ ਦੇ ਅੰਦੋਲਨ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ ਸੀ?
ਇਹ ਕਾਲ ਦਿੱਤੀ ਸੀ 13 ਫਰਵਰੀ ਦੀ ਜੀ ਇਹਨਾਂ ਨੇ, ਤੇ ਸਾਨੂੰ ਪਤਾ ਸੀਗਾ, ਅਸੀਂ ਦੇਖਦੇ ਆ, ਮੈਂ ਵਿਚਰਦਾ ਰਹਿੰਦਾ ਆ, ਚੱਕਰਵਰਤੀ ਰਹਿੰਦੇ ਆ।
ਹੂੰ ਹਾਂ
ਅਸੀਂ ਦੇਖ ਰਹੇ ਸੀ ਵੀ ਜਿੱਦਾਂ ਦੀ ਇਹ ਤਿਆਰੀ ਕਰ ਰਹੇ ਆ ਜ਼ਾਲਮ, ਇਹਨਾਂ ਨੇ ਸਾਰੇ ਬੈਰੀਕੇਡ ਪੱਕੇ ਕਰ ਦਿੱਤੇ ਸੀ ਵੀ ਇੱਥੇ ਇਹਨਾਂ ਨੇ ਵੱਡਾ ਨੁਕਸਾਨ ਕਿਸਾਨਾਂ ਦਾ ਕਰਨਾ ਆ।
ਹੂੰ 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 ਹੂੰ
ਤੇ ਫਿਰ ਅਸੀਂ ਤਿਆਰੀਆਂ ਖਿੱਚ ਕੇ ਇੱਥੇ ਪਹੁੰਚੇ ਵੀ ਇਹ ਕਿਸਾਨਾਂ ਦਾ ਜਿਹੜਾ ਆਪਾਂ ਨੁਕਸਾਨ ਨਹੀਂ ਹੋਣ ਦੇਣਾ। ਇਹ
ਕਿਸਾਨਾਂ ਤੋਂ ਵੀ ਤੁਸੀਂ ਅੱਗੇ ਲੰਘ ਗਏ ਸੀਗੇ, ਉਹ ਜਿੱਥੇ ਗੋਲੇ ਛੱਡੇ ਜਾ ਰਹੇ ਸੀ, ਗੋਲੀਆਂ ਚੱਲ ਰਹੀਆਂ ਸੀ, ਜੇਕਰ ਤੁਹਾਡੀ ਜਾਨ ਨੂੰ ਕੋਈ ਨੁਕਸਾਨ ਹੋ ਜਾਂਦਾ ਫੇਰ?
ਉਹ ਗੋਲੀਆਂ ਜਿਹੜੀਆਂ ਅਸੀਂ ਆਪਣੇ ਹਿੱਕ ਤੇ ਡੱਕੀਆਂ ਜੀ, ਉਹ ਤਾਂ ਹੀ ਅਸੀਂ ਅੱਗੇ ਗਏ ਸੀ ਵੀ ਕਿਸਾਨ ਵੀਰਾਂ ਨੂੰ ਕੋਈ ਸੱਟ ਨਾ ਵੱਜੇ, ਕੋਈ ਨੁਕਸਾਨ ਨਾ ਹੋਵੇ, ਵੀ ਇਹ ਜਿਹੜੀ ਗੋਲੀਆਂ ਆਪਾਂ ਆਪਣੀ ਹਿੱਕ ਤੇ ਲਈਏ।
ਹਾਂ ਹੂੰ ਇੱਕ ਵਾਰ ਤਾਂ ਤੁਸੀਂ ਹਰਿਆਣਾ ਪੁਲਿਸ ਨੂੰ ਵਿਪਤਾ ਪਾਤੀ ਸੀ।
ਹੁਣ ਵੀ ਪਾਈ ਹੋਈ ਆ ਜੀ।
ਹਾਂ
ਹੁਣ ਦੇਖੋ ਆਰਾਮ ਨਾਲ ਸ਼ਾਂਤੀ ਨਾਲ ਬੈਠੇ ਆ ਨਾ।
ਹਾਂ
ਜਦੋਂ ਇਹਨਾਂ ਨੂੰ ਪਤਾ ਵੀ ਜੇ ਇੱਕ ਵੀ ਬੰਬ ਸਿੱਟ ਦਿੱਤਾ ਕਿਸਾਨਾਂ ਨੇ ਫੇਰ ਚੜ੍ਹ ਜਾਣਾ।
ਹਾਂ ਹੂੰ
ਉਹਨਾਂ ਨੇ 2 ਦਿਨ ਜ਼ੋਰ ਲਾ ਕੇ ਵੇਖ ਲਿਆ, ਅਸੀਂ ਪੂਰਾ ਮੁਕਾਬਲਾ ਕੀਤਾ ਆ।
ਡਰਦੇ ਡਰਦੇ ਕਾਰਵਾਈਆਂ ਕਰ ਰਹੇ ਨੇ।
ਹੁਣ ਉਹ ਉਹਨਾਂ ਦੇ ਹੋ ਗਿਆ ਕੰਮ, ਹੁਣ ਠੰਡੇ ਆ ਉਹ, ਤਾਂ ਹੀ ਠੰਡੇ ਆ।
ਅੱਛਾ, ਠੀਕ ਹੈ, ਚਲੋ ਇਹ ਵੀ ਠੀਕ ਹੈ। ਜੇਕਰ ਕਿਸਾਨ ਅੱਗੇ ਵੱਧ ਜਾਂਦੇ ਨੇ, ਸ਼ਾਮ ਨੂੰ ਮੀਟਿੰਗ ਦਾ ਜੇ ਮੰਨ ਲਓ 1% ਫੈਸਲਾ ਨਹੀਂ ਕੋਈ ਸਹੀ ਆਂਦਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸਾਨਾਂ ਨੂੰ ਬਾਰਡਰ ਅੱਗੇ ਕ੍ਰਾਸ ਕਰਨਾ ਪੈ ਜਾਂਦਾ, ਤਾਂ ਤੁਸੀਂ ਫਿਰ ਵੀ ਨਾਲ ਨਾਲ ਰਹੋਗੇ ਦਿੱਲੀ ਤੱਕ?
ਦੇਖੋ ਜੀ, ਸ਼ਾਮ ਦੀ ਜਿਹੜੀ ਗੱਲ ਆ, ਅਸੀਂ ਹੁਣੇ ਤੁਹਾਨੂੰ ਦੱਸ ਦਿੰਨੇ ਆ।
ਦੱਸ ਦਿਓ।
ਇਹ ਮੀਟਿੰਗ ਜਿਹੜੀ ਇੱਥੇ ਸ਼ੰਭੂ ਬਾਰਡਰ ਤੇ ਹੋ ਰਹੀ ਹੈ ਨਾ ਜੀ, ਇਹ ਸਿਰਫ ਟਾਈਮ ਡਾਂਗੀ ਟਪਾ ਰਹੇ ਆ।
ਹਾਂਜੀ,
ਇਹਦਾ ਕੋਈ ਸਿੱਟਾ ਨਹੀਂ ਨਿਕਲਣਾ, ਕੋਈ ਹੱਲ ਨਹੀਂ ਨਿਕਲਣਾ।
ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ ਮੀਟਿੰਗ।
ਜਿੱਥੇ ਮਰਜ਼ੀ ਹੋਈ ਜਾਵੇ, ਭਾਵੇਂ ਦਿੱਲੀ ਹੋਈ ਜਾਵੇ, ਜਦੋਂ ਤੱਕ ਦਿੱਲੀ ਦੇ ਬਾਰਡਰਾਂ 'ਤੇ ਜਾ ਕੇ ਕਿਸਾਨ ਆਪਣੇ ਹੱਕ ਦੀ ਆਵਾਜ਼ ਬੁਲੰਦ ਨਹੀਂ ਕਰਨਗੇ, ਉਦੋਂ ਤੱਕ ਕੋਈ ਹੱਲ ਨਹੀਂ, ਕੋਈ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ ਲਿੱਤਾ ਜਾਊਗਾ।
ਹਾਂਜੀ, ਤੁਹਾਡਾ ਮਤਲਬ ਵੀ ਮੀਟਿੰਗ ਦੇ ਵਿੱਚ ਨਹੀਂ ਕਿਸਾਨ ਆਗੂਆਂ ਨੂੰ ਜਾਣਾ ਚਾਹੀਦਾ ਸੀ?
ਨਹੀਂ, ਮੀਟਿੰਗਾਂ ਕਰਨੀ ਚਾਹੀਦੀਆਂ ਉਹਨਾਂ ਨੂੰ, ਚਾਹ ਪਾਣੀ ਛਕ ਲੈਣ, ਉੱਥੇ ਗੱਲਾਂ ਬਾਤਾਂ ਕਰੋ।
ਹੂੰ
ਇੱਥੇ ਕਿਸਾਨਾਂ ਦਾ ਜਿੰਨਾ ਨੁਕਸਾਨ ਵੱਧ ਹੋਊਗਾ, ਸ਼ਾਇਦ ਕਿਸਾਨ ਜਥੇਬੰਦੀਆਂ ਇਹ ਸਮਝ ਰਹੀਆਂ ਵੀ ਉਹਦੇ 'ਚ ਉਹਨਾਂ ਦਾ ਫਾਇਦਾ ਆ।
ਹੂੰ ਹੂੰ
ਦੁਸ਼ਮਣ ਦੀ ਨੀਤੀ ਸਮਝਣੀ ਚਾਹੀਦੀ, ਉਹ ਸਾਨੂੰ ਦੁਸ਼ਮਣ ਸਮਝ ਰਹੇ ਆ ਜੀ। ਇਸ ਟਾਈਮ ਜਿਹੜੀ ਸਰਕਾਰ ਆ ਉਹ ਸਾਨੂੰ ਆਪਣਾ ਨਹੀਂ ਸਮਝਦੀ ਪਈ ਆ, ਤੇ ਇਹਨਾਂ ਨੂੰ ਵੀ ਉੱਦਾਂ ਹੀ ਵਰਤੀਰਾ ਕਰਨਾ ਚਾਹੀਦਾ ਵੀ ਉਹਨਾਂ ਨੇ ਤੁਹਾਨੂੰ ਕੋਈ ਜਿਹੜਾ ਫੁੱਲ ਨਹੀਂ ਤੁਹਾਡੇ 'ਤੇ ਪਾਉਣੇ, ਉਹ ਗੋਲੀਆਂ ਦੇ ਮੀਂਹ ਵਰਸਾ ਰਹੇ ਆ, ਤੇ ਜ਼ੋਰ ਤੁਸੀਂ ਇਹਨਾਂ ਨੇ ਦਿਖਾਉਣਾ ਚਾਹੀਦਾ ਆਪਣਾ, ਆਪਣੇ ਜਿਹੜੀ ਹਾਈਡਰਾ ਕਰੇਨਾਂ ਲਿਆ ਕੇ ਇੱਥੇ ਤੇ ਇਹਨਾਂ ਨੂੰ ਬਾਰਡਰਾਂ ਨੂੰ ਪੱਟ ਕੇ ਪਰਾਂ ਸਿੱਟਣਾ ਚਾਹੀਦਾ, ਰਾਹ ਖਾਲੀ ਕਰਨਾ ਚਾਹੀਦਾ।
ਹੂੰ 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 ਹੂੰ।
ਸਰਕਾਰੀ ਰਾਹ ਆ, ਕਿਸਾਨਾਂ ਦੇ ਪੈਸੇ ਨਾਲ ਬਣਿਆ ਹੋਇਆ ਆ, ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ। ਹਾਂਜੀ
ਤੇ ਤੁਸੀਂ ਸਾਰਾ ਮਾਹੌਲ ਕਿੱਦਾਂ ਦੇਖ ਰਹੇ ਹੋ? ਕੱਲ ਜਿੰਨੀ ਗਿਣਤੀ ਸੀ ਕਿਸਾਨਾਂ ਦੀ, ਅੱਜ ਉਹ ਤੋਂ ਕਿਤੇ ਵੱਧ ਤਿੱਗਣੀ ਗਿਣਤੀ ਹੋ ਚੁੱਕੀ ਹੈ ਇਸ ਥਾਂ ਤੇ। ਜਿੰਨੇ ਲੰਗਰ ਕੱਲ ਵਰਤਾਏ ਜਾ ਰਹੇ ਸੀ, ਉਹ ਤੋਂ ਤਿੱਗਣੇ ਲੰਗਰ ਹੋ ਚੁੱਕੇ ਨੇ। ਮਤਲਬ ਪੁਰਾਣਾ ਕਿਸਾਨ ਅੰਦੋਲਨ ਯਾਦ ਆ ਗਿਆ ਮੈਨੂੰ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ।
ਹਾਂਜੀ।
ਉਸੇ ਤਰ੍ਹਾਂ ਦਾ ਜਿਹੜਾ ਸੀਨ ਹੈ ਉਹ ਇਸ ਅੰਦੋਲਨ ਦੇ ਵਿੱਚ ਵੀ ਦਿਖਾਈ ਦੇ ਰਿਹਾ। ਲੰਗਰ ਤਾਂ ਦੂਰ ਦੀਆਂ ਗੱਲਾਂ ਨੇ, ਇੱਥੇ ਰੀਅਲ ਜੂਸ ਦੇ ਲੰਗਰ ਚੱਲ ਰਹੇ ਨੇ, ਦਵਾਈਆਂ ਦੀਆਂ ਮੈਡੀਕਲ ਸਟੋਰ ਖੁੱਲ੍ਹ ਗਏ ਨੇ ਗੱਡੀਆਂ ਦੇ ਵਿੱਚ।
ਦੇਖੋ ਜੀ, ਪੰਜਾਬ ਦੇ ਲੋਕ ਅਣਖੀ ਲੋਕ ਆ ਜੀ, ਇਹ ਰੱਜੇ ਪੁੱਜੇ ਲੋਕ ਆ, ਕਿਸਾਨ ਆ, ਇਹ ਹਰ ਇੱਕ ਤਰੀਕੇ ਦੀ ਜਿਹੜੀ ਆ ਕਿਸਾਨਾਂ ਦੀ ਜਿਹੜੀ ਸੇਵਾ ਕਰਦੇ ਆ।
ਹੂੰ
ਇਹ ਲੋਕਲ ਬੰਦੇ ਬੜੀ ਸੇਵਾ ਕਰ ਰਹੇ ਆ, punjab ਤੋਂ ਵੀ ਬੜੇ ਲੋਕੀ ਆ ਰਹੇ ਆ, ਸੇਵਾ ਕਰ ਰਹੇ ਆ।
ਹੂੰ
ਮੈਡੀਕਲ ਕੈਂਪ ਲਾਏ ਹੋਏ ਆ ਵੀਰਾਂ ਨੇ ਆਪਣੇ, ਪ੍ਰਾਈਵੇਟ ਲਾਏ ਹੋਏ ਆ ਗੱਡੀਆਂ ਲਿਆ ਕੇ।
ਹਾਂ ਹਾਂ
ਪੱਤਰਕਾਰ ਵੀਰ ਆਏ ਹੋਏ ਆ ਜਿਹੜੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਰਹੇ ਆ। ਇਹ ਸਾਰਿਆਂ ਦੇ ਮਸਲੇ ਇਕੱਠੇ ਹੀ ਆ ਜੀ।
ਹੂੰ
ਜੇ ਕਿਸਾਨ ਜਿਉਂਦਾ ਰਹੂਗਾ ਤੇ ਤਾਂ ਹੀ ਸਾਰਿਆਂ ਦੇ ਘਰਾਂ 'ਚ ਰੋਟੀ ਪਹੁੰਚਣੀ ਆ ਜੀ।
ਹੂੰ ਹੂੰ ਹੂੰ
ਜੇ ਕਿਸਾਨ ਹੀ ਮਰ ਗਿਆ ਤੇ ਲੋਕੀ ਫਿਰ ਆਪੇ ਤੜਫ ਤੜਫ ਕੇ ਪਿੰਜਰਿਆਂ 'ਚ ਮਰ ਜਾਣਾ ਉਹਨਾਂ ਨੇ।
ਹੂੰ।
ਹਾਂਜੀ।
ਜੇ ਮੰਨ ਲਓ ਤੁਸੀਂ ਦਿੱਲੀ ਪਹੁੰਚ ਵੀ ਜਾਂਦੇ ਹੋ, ਦਿੱਲੀ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਚੱਲੂਗਾ ਜਾਂ ਫਿਰ ਕਿਤੇ ਉਸ ਤਰ੍ਹਾਂ ਦੀ ਕੋਈ ਸੰਭਾਵਿਤ ਘਟਨਾ ਤਾਂ ਨਹੀਂ ਵਾਪਰ ਜੂਗੀ ਜਦੋਂ ਲਾਲ ਕਿਲੇ ਦੇ ਵਿੱਚ ਨਿਸ਼ਾਨ ਸਾਹਿਬ ਚੜਾਇਆ ਸੀ?
ਦੇਖੋ ਜੀ, ਲਾਲ ਕਿਲੇ ਤੇ ਨਿਸ਼ਾਨ ਜਿਹੜਾ ਆ ਉਹ
ਇਹ ਵੀ ਹੋ ਸਕਦਾ ਕਿ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਦਾ ਡਰ ਹੋਵੇ।
ਡਰ ਹੈਗਾ ਜੀ ਉਹਨਾਂ ਨੂੰ।
ਹੂੰ
ਤੇ ਜਿਹੜੀ ਦਿੱਲੀ ਆ ਜੀ, ਉਹਨੇ ਉੱਥੇ ਜਾ ਕੇ ਆਪਾਂ ਹੱਕ ਮੰਗਾਉਣੇ, ਇੱਥੇ ਵੀ ਪੀਸਫੁਲ ਆ ਜੀ।
ਹਾਂ
ਇਹ ਤਾਂ ਸਰਕਾਰ ਦੀ ਜਿਹੜੀ ਪੁਲਿਸ ਆ ਉਹਦੀ ਕੋਈ ਅਕਾਊਂਟੇਬਿਲਟੀ ਹੈ ਨਹੀਂ।
ਹੂੰ ਹੂੰ
ਉਹ ਗੋਲੀਆਂ ਅੰਨ੍ਹੇਵਾਹ ਮੀਂਹ ਵਰਾਉਂਦੇ ਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਕੀ ਕਰ ਰਹੇ ਆ ਕੀ ਨਹੀਂ। ਉਹ ਵਾਧਾ ਕਰਦੇ ਆ, ਉਹ ਜ਼ੁਲਮ ਕਰਦੇ ਆ, ਉਹ ਗਲਤੀਆਂ ਕਰਦੇ ਆ।
ਹੂੰ ਹੂੰ ਹੂੰ
ਕਿਸਾਨ ਤਾਂ ਸਿਰਫ ਉਹਨਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਆ, ਇੱਧਰੋਂ ਵਾਧਾ ਨਹੀਂ ਹੁੰਦਾ ਜੀ।
ਹੂੰ
ਤੇ ਕਿਲ੍ਹਾ ਜਿਹੜਾ ਆ ਅਸੀਂ 36 ਵਾਰ ਫਤਿਹ ਕੀਤਾ ਆ, ਸਾਡਾ ਕਿਲ੍ਹਾ ਆ ਉਹ।
ਹੂੰ ਹੂੰ
ਅਸੀਂ ਨਿਸ਼ਾਨ ਝੁਲਾਈਏ ਉੱਥੇ, ਜਿਹੜਾ ਮਰਜ਼ੀ ਝੁਲਾ ਦਈਏ, ਜਦੋਂ ਮਰਜ਼ੀ ਝੁਲਾ ਦਈਏ, ਕੋਈ ਪਰਵਾਹ ਨਹੀਂ।
ਇਹਨੂੰ ਗੁਰੂ ਦੀ ਲਾਡਲੀ ਫੌਜ ਉਦਾਂ ਹੀ ਨਹੀਂ ਕਿਹਾ ਜਾਂਦਾ। ਇਹ 20-20 ਕਿਲੋ, 20-20 ਕਿਲੋ ਇੱਕ ਇੱਕ ਮਣ ਜਿਹੜਾ ਲੋਹਾ ਹੈਗਾ, ਇਹ ਆਪਣੀ ਬਾਡੀ ਤੇ ਲੱਦ ਕੇ ਤੁਰਦੇ ਨੇ, ਤਾਂ ਹੀ ਕਰਕੇ ਗੁਰੂ ਦੀ ਲਾਡਲੀ ਫੌਜ ਕਿਹਾ ਜਾਂਦਾ। ਠੀਕ ਕਹਿ ਰਿਹਾ ਮੈਂ?
ਹਾਂਜੀ ਬਿਲਕੁਲ, ਗੁਰੂ ਕੀਆਂ ਲਾਡਲੀਆਂ ਫੌਜਾਂ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਕਮਾਂਡਰ ਆ, ਉਹਨਾਂ ਦਾ ਹੱਥ ਸਾਡੇ ਸਿਰ ਤੇ ਆ। ਇਹ ਜਿਹੜੀਆਂ ਫੋਰਸਾਂ ਇਹ ਸਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦੀਆਂ ਜੀ।
ਪੋਲੀਟੀਕਲ ਪਾਰਟੀਆਂ ਦੇ ਆਗੂ ਨੇ ਜਿਹੜੇ ਕਿਸਾਨ ਫੱਟੜ ਹੋਏ ਨੇ, ਉਹਨਾਂ ਨੂੰ ਮਿਲਣ ਹਸਪਤਾਲਾਂ 'ਚ ਜਾ ਰਹੇ ਨੇ, ਤੇ ਕੱਲ ਇੱਥੇ ਕਿਸਾਨਾਂ ਨੇ ਵੀ ਦੋਸ਼ ਲਾਏ, ਪੋਲੀਟੀਕਲ ਆਗੂ ਕੋਈ ਕੋਈ ਟਾਵਾਂ ਟਾਵਾਂ ਇੱਥੇ ਆ ਤਾਂ ਜਾਂਦਾ, ਪਰ 2-4 ਮਿੰਟ ਫੋਟੋਆਂ ਜੀਆਂ ਖਿਚਾ ਕੇ ਆਪਣਾ ਹੀ ਮੀਡੀਆ ਲੈ ਕੇ ਆਉਂਦਾ, ਵਾਪਸ ਚਲੇ ਜਾਂਦਾ।
ਦੇਖੋ ਜੀ, ਸਿਆਸਤ ਨਾਮ ਝੂਠ ਦਾ।
ਹੂੰ
ਜਿਹੜੇ ਬੰਦੇ ਨੇ ਝੂਠ ਬੋਲਣਾ ਹੋਵੇ ਨਾ, ਉਹ ਸਿਆਸਤ 'ਚ ਜਾਂਦਾ ਆ।
ਹੂੰ
ਇਹ ਤੁਸੀਂ ਦੇਖ ਲਓ, ਇਹਨਾਂ ਦੇ ਵਰਤੀਰੇ ਵੀ ਵੇਖ ਲਓ, ਇਹ ਸਾਰੇ ਗੱਲ ਦਿਲ 'ਚ ਇਹਨਾਂ ਦੇ ਕੁਝ ਹੋਰ ਹੁੰਦੀ ਆ, ਮੂੰਹ 'ਤੇ ਕੁਝ ਹੋਰ ਹੁੰਦਾ ਆ।
ਹੂੰ ਹੂੰ
ਇਹ ਜਿਹੜੀ ਕਮਿਟਮੈਂਟ ਇਹਨਾਂ ਨੇ ਕੀਤੀ ਸੀਗੀ ਮੋਦੀ ਸਾਹਿਬ ਨੇ, ਜਿਹੜੀ ਕਮਿਟਮੈਂਟ 2020 'ਚ ਕੀਤੀ ਸੀਗੀ ਵੀ ਕਿਸਾਨਾਂ ਨੂੰ ਇਹ ਹੱਕ ਦਿੱਤੇ ਜਾਣਗੇ, ਉਹ ਮੁਕਰ ਗਿਆ।
ਹੂੰ ਹਾਂਜੀ।
ਹੁਣ ਉਹਦੇ ਮਨ 'ਚ ਸੀਗਾ ਵੀ ਅਸੀਂ ਮੁਕਰਨਾ ਹੀ ਆ, ਤਾਂ ਹੀ ਕਿਸਾਨ ਵਾਪਸ ਆ ਗਏ ਸੀ।
ਹੂੰ ਹੂੰ
ਕਿਸਾਨਾਂ ਨੇ ਉਹਨਾਂ 'ਤੇ ਭਰੋਸਾ ਕੀਤਾ ਆ।
ਪਰ ਇੱਕ ਗੱਲ ਤਾਂ ਦੇਖੋ ਨਾ, 2024 ਦੀਆਂ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ, ਉਹਨਾਂ ਨੇ ਹਰ ਹੀਲੇ ਆਪਣੀ ਪਾਰਟੀ ਨੂੰ ਜਿਤਾਉਣੀਆਂ ਨੇ।
ਹਾਂਜੀ ਹਾਂਜੀ,
ਜੇਕਰ ਉਹਨਾਂ ਨੂੰ ਚੋਣਾਂ ਦੀ ਟੈਨਸ਼ਨ ਹੋਵੇ ਤਾਂ ਉਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ ਇਹ ਗੱਲਾਂ, ਪਰ ਕਿਉਂ ਨਹੀਂ ਮੰਨ ਰਹੇ? ਇਹ ਬੜੀ ਅਜੀਬ ਗੱਲ ਹੈ।
ਦੇਖੋ ਜੀ, ਟੈਨਸ਼ਨ ਮੈਂ ਤੁਹਾਨੂੰ ਦੱਸਦਾ ਆ, ਭਾਵੇਂ ਕਾਂਗਰਸ ਹੋਵੇ, bjp ਹੋਵੇ ਜੇ ਆਮ ਆਦਮੀ ਪਾਰਟੀ ਹੋਵੇ, ਇਹ ਇੱਕੋ ਚੀਜ਼ ਆ ਜੀ।
ਹੂੰ
ਇਹਨਾਂ ਦੀ ਸਟੇਟ ਪਾਲਿਸੀ ਇੱਕੋ ਹੀ ਹੁੰਦੀ ਆ।
ਹੂੰ
ਸਰਕਾਰਾਂ ਬਦਲ ਜਾਣ, ਜੋ ਮਰਜ਼ੀ ਹੋ ਜੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਤੁਹਾਡੇ ਵੱਲੋਂ ਅਗਲੀ ਕੀ ਤਿਆਰੀ ਕੀਤੀ ਹੋਈ ਆ?
ਹੁਣ ਜਿਹੜੀ ਮੈਂ ਤੁਹਾਨੂੰ ਗੱਲ ਪੂਰੀ ਦੱਸ ਦਿੰਦਾ ਆ, ਹੁਣ ਜਿਹੜੀ bjp ਸਰਕਾਰ ਆ, ਇਹਨੇ ਬਦਲ ਜਾਣਾ ਆ 5 ਕੁ ਮਹੀਨਿਆਂ 'ਚ, ਵੀ ਫਿਰ ਕਾਂਗਰਸ ਵਾਲੇ ਆ ਜਾਣਗੇ ਜਾਂ ਹੋਰ ਕੋਈ ਰਲੇ ਮਿਲੇ ਜੇ ਆ ਜਾਣਗੇ, ਵੀ ਕਿਸਾਨ ਫੇਰ ਰੋਡਾਂ 'ਤੇ ਪਏ ਰਹਿਣਗੇ।
ਹੂੰ ਹੂੰ ਤੁਹਾਨੂੰ ਪਤਾ ਕਿੰਨੀ ਸਟੇਟਾਂ ਦੇ ਵਿੱਚ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ?
ਜਿੰਨੀ ਮਰਜ਼ੀਆਂ 'ਚ ਹੋਵੇ ਜੀ, ਅਸੀਂ ਨਹੀਂ ਇਹਨਾਂ ਦਾ ਪਤਾ ਰੱਖਦੇ ਹੈਗੇ, ਨਾ ਹੀ ਅਸੀਂ ਧਿਆਨ ਦਿੰਦੇ ਇਹਨਾਂ ਵੱਲ।
ਹੂੰ
ਪਰ ਗੱਲ ਇਹ ਆ ਵੀ ਇਹ ਮਾੜੇ ਬੰਦੇ ਆ,
ਚਲੋ ਇਲੈਕਸ਼ਨਾਂ ਦੀ ਮੈਂ ਗੱਲ ਕੀਤੀ ਸੀ, ਇਸ ਕਿਸਾਨ ਅੰਦੋਲਨ ਦਾ ਭਾਰਤੀ ਜਨਤਾ ਪਾਰਟੀ ਦੇ ਬਹੁਤ ਸਾਰੇ ਆਗੂ ਨੇ ਚੋਣ ਮੈਦਾਨ ਦੇ ਵਿੱਚ ਉਤਰਨਗੇ, ਹੁਣ ਪਿੰਡਾਂ ਦੇ ਵਿੱਚ ਜਾਣਗੇ, ਉਹਦੇ ਬਾਰੇ ਕੁਝ ਦੱਸੋ ਥੋੜਾ ਜਿਹਾ।
ਜਾਈ ਜਾਣ ਜੀ। ਇਹਦਾ ਪੋਲੀਟੀਕਲ ਜਿਹੜਾ ਬੰਦਾ ਹੈਗਾ ਆਪਣਾ ਹੱਥ ਪੱਲਾ ਮਾਰਦਾ ਹੀ ਆ ਵੀ ਮੈਨੂੰ ਵੋਟ ਪਾ ਦਿਓ, ਇਹ ਸਾਰੇ ਹੀ ਜਾਂਦੇ ਆ ਜੀ, ਕੋਈ ਫਰਕ ਨਹੀਂ ਪੈਣਾ, ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ।
ਮੈਂ ਕਹਿ ਰਿਹਾ ਵਿਰੋਧ ਹੋਏਗਾ ਨਾ ਉਹਨਾਂ ਦਾ, ਵਿਰੋਧ ਹੋਏਗਾ ਨਾ?
ਵਿਰੋਧ ਭਾਜੀ, ਇਹ ਲੋਕੀ ਨਾ ਜਿਹੜੀਆਂ ਭੇਡਾਂ ਨੇ, ਮੈਂ ਤੁਹਾਨੂੰ ਦੱਸ ਦੇਣਾ ਸੱਚੀ ਗੱਲ, ਇਹ ਕਦੇ ਉੱਧਰੋਂ ਛਿੱਤਰ ਖਾਂਦੇ ਆ ਕਾਂਗਰਸ ਵੱਲੋਂ, ਕਦੇ bjp ਵਾਲਿਆਂ ਕੋਲੋਂ।
ਹਾਂ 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 ਕਿਹੜੇ ਆਮ ਲੋਕ?
ਹਾਂ, ਇਹ ਬਸ ਸਮਝ ਲਓ ਤੁਸੀਂ ਭੇਡਾਂ ਜਿਹੜੀਆਂ ਹੁੰਦੀਆਂ ਆ।
ਖੁੱਲ੍ਹ ਕੇ ਦੱਸ ਦਿਓ ਤੁਸੀਂ।
ਹਾਂ, ਖੁੱਲ੍ਹ ਕੇ ਆਹੀ ਆ ਜੀ ਵੀ ਜਿਹੜੇ ਫਿਰਦੇ ਆ ਵਿਚਰਦੇ ਆ ਲੋਕੀ, ਜਿਹੜੇ ਕਹਿੰਦੇ ਵੀ ਜੀ ਕਾਂਗਰਸ ਵਾਲੇ ਜਿੰਦਾਬਾਦ ਆ, ਹੈਂ ਜੀ, bjp ਵਾਲੇ ਜਿੰਦਾਬਾਦ ਆ ਜਾਂ ਆਮ ਆਦਮੀ ਪਾਰਟੀ ਵਾਲੇ ਜਿੰਦਾਬਾਦ ਆ, ਜਿਹੜੀ ਇਹ ਗੱਲਾਂ ਕਰਦੇ ਨੇ, ਇਹ ਭੇਡਾਂ ਹੁੰਦੀਆਂ ਜੀ।
ਹਾਂ ਹੂੰ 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 ਹੂੰ
ਇਹਨਾਂ ਦੇ ਇੱਧਰੋਂ ਛਿੱਤਰ ਵੀ ਵੱਜਦਾ, ਉੱਧਰੋਂ ਵੀ ਛਿੱਤਰ ਵੱਜਦਾ, ਇਹਨਾਂ ਨੂੰ ਛਿੱਤਰ ਖਾਣ ਦਾ ਸਵਾਦ ਆ।
ਅੱਛਾ, ਜੇ ਤੁਹਾਨੂੰ ਇਸ ਜਨਤਾ ਤੇ ਵਿਸ਼ਵਾਸ ਨਹੀਂ, ਫਿਰ ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਬਣਾ ਸਕੇਗੀ?
ਇਹਨਾਂ ਨੇ ਛਿੱਤਰ ਖਾ ਲਏ ਜੀ, ਹੁਣ ਦੂਜਿਆਂ ਤੋਂ ਛਿੱਤਰ ਖਾਣਗੇ। ਇਹ ਗੱਲ ਇਹ ਹੈ ਜੀ।
ਠੀਕ ਹੈ, ਠੀਕ ਹੈ, ਚਲੋ ਤੇ ਹੁਣ ਇਹ ਸਫ਼ਰ ਇਦਾਂ ਹੀ ਜਾਰੀ ਰਹੇਗਾ ਬਾਈਕ ਵਾਲਾ?
ਹਾਂਜੀ, ਅਸੀਂ ਤਾਂ ਚੱਕਰਵਰਤੀ ਰਹਿੰਦੇ ਹਾਂ ਜੀ।
ਸੁਰਖੀਆਂ ਦੇ ਵਿੱਚ ਰਹੇ ਹੋ ਤੁਸੀਂ ਕੱਲ੍ਹ ਦੇ?
ਦੇਖੋ ਜੀ, ਪਹਿਲਾਂ ਤੋਂ ਲੈ ਕੇ ਅਸੀਂ ਤਾਂ ਸਦਾ ਹੀ ਚੱਕਰਵਰਤੀ ਰਹਿੰਦੇ ਹਾਂ ਜੀ।
ਹਾਂ ਹਾਂ
ਕਦੇ ਇੱਥੇ ਕਦੇ ਇੱਥੇ, ਜਿੱਥੇ ਵੀ ਜਾਂਦੇ ਹਾਂ ਅਸੀਂ ਚੱਕਰਵਰਤੀ ਰਹਿੰਦੇ ਹਾਂ, ਬਾਈਕ 'ਤੇ ਹੀ ਰਹਿੰਦੇ ਹਾਂ।
ਹਾਂ
ਇੱਥੇ ਹੁਣ ਕਿਸਾਨਾਂ ਦੇ ਵਿਚਾਰਿਆਂ ਦੀ ਸਿਕਿਉਰਿਟੀ ਵਾਸਤੇ ਆਏ ਹਾਂ ਵੀ ਇਹਨਾਂ ਦੇ ਕੋਈ ਵਾਧਾ ਨਾ ਕਰ ਜਾਵੇ, ਗੱਲ ਇਹ ਆ ਬਸ।
ਹਾਂ ਹਾਂ। ਬਿਲਕੁਲ, ਕਿਸਾਨਾਂ ਦੀ ਕਿਤੇ ਨਾ ਕਿਤੇ ਇਹ ਅਗਵਾਈ ਕਰਦੇ ਹੋਏ ਦਿਖਾਈ ਦਿੱਤੇ ਸੀ। ਜਿਸ ਲੇਅਰ ਤੱਕ ਕਿਸਾਨ ਖੜੇ ਸੀ ਉਸ ਤੋਂ ਵੀ ਅੱਗੇ ਪਹੁੰਚ ਕੇ ਇਹ ਮੋਟਰਸਾਈਕਲ ਦੇ, ਇਸੇ ਮੋਟਰਸਾਈਕਲ ਦੇ ਲਗਾਤਾਰ ਗੋਲ-ਗੋਲ ਗੇੜੇ ਕੱਢਦੇ ਹੋਏ ਦਿਖਾਈ ਦਿੱਤੇ, ਜਦੋਂ ਕਿ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਪਰੰਤੂ ਫਿਰ ਵੀ ਗੁਰੂ ਦਾ ਇਹ ਸਿੰਘ ਆਪਣੇ ਮੋਰਚੇ ਤੇ ਡਟਿਆ ਹੋਇਆ ਸੀ। ਕੈਮਰਾਮੈਨ ਹੁਸਨ ਦੇ ਨਾਲ Arun Ahuja, teleteshan TV, Shambhu border, Punjab.